ਲਓ ਵੀ, ਇੰਸਟਾਗ੍ਰਾਮ ਦੀ ਜਿੰਨੀ ਵੀ ਜਨਸੰਖਿਆ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ, ਤੁਹਾਨੂੰ ਇਹਦੇ ਵਿੱਚ ਬਹੁਤ ਹੀ ਕੰਮ ਦੀ ਚੀਜ਼ ਮਿਲਣ ਵਾਲੀ ਹੈ। ਇਹਦੇ ਵਿੱਚੋਂ ਆਪਾਂ ਪਿਆਜ਼, ਟਮਾਟਰ ਨੂੰ ਉਬਾਲ ਲੈਣਾ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਨੇ ਮਿਰਚਾਂ, ਜੀਰਾ, ਹਰੀਆਂ, ਜੋ ਵੀ ਲਟਰਮ ਪਟਰਮ ਸ਼ਟਰਮ ਬਟਰਮ ਹੁੰਦਾ, ਉਹਨੂੰ ਭੁੰਨ ਲੈਣਾ। ਇਹਨੂੰ ਹਲਕਾ ਜਿਹਾ ਭੁੰਨ ਕੇ, ਕੁੱਟ ਕੇ ਤੁਸੀਂ ਇਹ ਆਲੂਆਂ ਦੇ ਉੱਤੇ ਮਾੜਾ ਜਿਹਾ ਪਾ ਦੇਣਾ, ਕਿਉਂਕਿ ਇਹ ਆਲੂ ਵਾਲੇ ਬਣਨੇ ਨੇ ਪਰੌਂਠੇ। ਹਲਦੀ ਵੈਸੇ ਨਹੀਂ ਪਾਈਦੀ ਹੁੰਦੀ, ਪੀਲੇ ਜਿਹੇ ਹੋ ਜਾਂਦੇ ਆਲੂ, ਪਰ ਫਿਰ ਵੀ ਮਾੜੀ ਮੋਟੀ ਸਿਹਤ ਲਈ ਚੰਗੀ ਹੁੰਦੀ ਆ, ਹੱਡੀਆਂ ਲਈ ਚੰਗੀ ਹੁੰਦੀ ਆ, ਇਹਨੂੰ ਤੁਸੀਂ ਪਾ ਦੇਣੀ ਚਾਹੀਦੀ ਆ। ਮਸਾਲੇ ਮਸੂਲੇ ਪਾ ਕੇ ਆਪਾਂ ਨੇ ਆਲੂ ਰੈਡੀ ਕਰਕੇ ਰੱਖਤੇ ਤੇ ਉਸ ਤੋਂ ਬਾਅਦ ਹਰੀਆਂ ਮਿਰਚਾਂ ਕੱਟ ਕੇ ਇੱਕ ਮਸਾਲਾ ਰੱਖ ਲਿਆ ਅਲੱਗ ਆ ਪਲੇਟ ਵਾਲਾ, ਤੇ ਇੱਕ ਮਸਾਲਾ ਆਹ ਆਲੂ ਵਾਲਾ ਇਹ ਅਲੱਗ ਆ, ਜਿਹੜਾ ਆਪਾਂ ਨੇ ਪਾਉਣਾ ਪਰੌਂਠਿਆਂ ਦੇ ਵਿੱਚ। ਚੀਜ਼ਾਂ ਬਣਨੀਆਂ ਨੇ ਦੋ ਇਸ ਟਾਈਮ। ਆਹ ਆਲੂ ਵਾਲਾ ਜਿਹੜਾ ਮਸਾਲਾ ਤਿਆਰ ਹੋ ਗਿਆ, ਉਸ ਤੋਂ ਬਾਅਦ ਇਹਨੇ ਲਾਲ ਟੀ-ਸ਼ਰਟਾਂ ਲਾਹ ਕੇ ਸਾਰੇ ਟਮਾਟਰਾਂ ਦੀਆਂ ਆਪਾਂ ਨੇ ਸਾਈਡ ਤੇ ਰੱਖਤੇ। ਉਸ ਤੋਂ ਬਾਅਦ ਹੁਣ ਇਹਨਾਂ ਨੂੰ ਆਪਾਂ ਕੁੱਟਾਂਗੇ। ਮਸਾਲਾ ਮਸੂਲਾ ਢੇਰੀ ਢੂਰੀ ਕਰਕੇ ਇਹਦੇ ਵਿੱਚ ਆਪਾਂ ਨੇ ਇਹਨੂੰ ਬਾਹਰ ਲੈ ਕੇ ਬਾਹਰ ਜਾ ਕੇ ਇਹਨੂੰ ਹਲਕਾ ਜਿਹਾ ਆਪਾਂ ਰਗੜਾ ਵੇਰੀ ਕੀਤੀ। ਉਸ ਤੋਂ ਬਾਅਦ ਇਹ ਮੇਰੇ ਅੱਖਾਂ ਦੇ ਵਿੱਚ ਸਿੱਟਾ ਪਿਆ ਤੇ ਮੈਨੂੰ ਐਨਕਾਂ ਲਾਉਣੀਆਂ ਪਈਆਂ, ਬਹੁਤ ਲੜਿਆ ਸਾਲਾ। ਉਸ ਤੋਂ ਬਾਅਦ ਆਪਾਂ ਨੂੰ ਲਾਈਏ ਗੈਸ ਦੇ ਉੱਤੇ, ਇੱਕ ਦੇਸੀ ਘਿਓ ਦਾ ਚਮਚਾ ਸੁੱਟੋ ਇਹਦੇ ਵਿੱਚ, ਇਹਨੂੰ ਹਿਲਾਓ ਚੰਗੀ ਤਰ੍ਹਾਂ। ਜਿੰਨਾ ਚਿਰ ਇਹ ਮਸਾਲਾ ਸੁੱਕਦਾ ਨਹੀਂ, ਓਨਾ ਚਿਰ ਤੁਸੀਂ ਇਹਨੂੰ ਗੈਸ ਤੇ ਰੱਖੀ।